Seven seas TV ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਖਬਰਾਂ ਦੇ ਇਸ ਖਾਸ bulletin ਦੀ ਸ਼ੁਰੂਆਤ ਕਰਦੇ ਹਾਂ ਇੱਕ ਨਜ਼ਰ ਹੈਡਲਾਈਨਸ ਦੇ ਉੱਪਰ। ਦਿੱਲੀ ਅੰਮ੍ਰਿਤਸਰ ਬੁਲੇਟ ਟ੍ਰੇਨ ਨੂੰ ਮਿਲੀ ਹਰੀ ਝੰਡੀ, ਸਿਰਫ ਦੋ ਘੰਟਿਆਂ ਦੇ ਵਿੱਚ ਹੀ ਪੂਰਾ ਹੋ ਜਾਵੇਗਾ ਸਫ਼ਰ। ਪੰਜਾਬ ਦੇ ਵਿੱਚ ਮਹਿੰਗੇ ਹੋਏ ਵੀਆਈਪੀ ਨੰਬਰ, ਪੰਜਾਬ ਟਰਾਂਸਪੋਰਟ ਵਿਭਾਗ ਨੇ ਜਾਰੀ ਕੀਤਾ ਨਵਾਂ ਨੋਟੀਫਿਕੇਸ਼ਨ। ਗਰੀਬ ਦੀ ਸਾਢੇ ਛੇ ਕਨਾਲ ਕਣਕ ਤੇ ਕਰ ਰਿਹਾ ਸੀ ਕੋਈ ਸਪਰੇਅ, ਕਹਿੰਦਾ ਇਸੇ ਕਣਕ ਤੋਂ ਪਾਲਣਾ ਸੀ ਟੱਬਰ। ਨਸ਼ੇ ਵਿੱਚ ਨਾਬਾਲਗ ਲੜਕੀ ਦੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਹੋਈ ਵਾਇਰਲ, ਕੁੜੀ ਨੇ ਕੀਤੇ ਵੱਡੇ ਖੁਲਾਸੇ। ਖੰਨਾ ਵਿੱਚ ਨੈਸ਼ਨਲ ਹਾਈਵੇ ਤੇ ਵਾਪਰਿਆ ਦਰਦਨਾਕ ਸੜਕ ਹਾਦਸਾ, ਹਾਦਸੇ ਦੌਰਾਨ ਦੋ ਕਿਸਾਨਾਂ ਦੀ ਹੋਈ ਮੌਤ। ਸਰਕਾਰ ਦੇ ਦਾਅਵਿਆਂ ਦੀ ਨਿਕਲੀ ਫੂਕ, ਪੰਜਾਬ ਦੇ ਇੱਕ ਸਕੂਲ ਦਾ ਮੰਦਾ ਹਾਲ ਵੇਖਣ ਨੂੰ ਮਿਲਿਆ। ਪੰਜਾਬ ਦੇ ਮੌਸਮ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ, ਪੰਜਾਬ ਦੇ ਵਿੱਚ ਪੰਜ ਦਿਨਾਂ ਵਿੱਚ ਮੀਂਹ ਪੈਣ ਦੀ ਸੰਭਾਵਨਾ, ਮੌਸਮ ਵਿਭਾਗ ਨੇ ਜਾਰੀ ਕੀਤੀ ਨਵੀਂ ਚੇਤਾਵਨੀ। ਹੁਣ ਇਹਨਾਂ ਖਬਰਾਂ ਤੇ ਇੱਕ ਨਜ਼ਰ ਵਿਸਤਾਰ ਦੇ ਨਾਲ। ਖਬਰਾਂ ਦੇ ਇਸ ਖਾਸ bulletin ਦੀ ਸ਼ੁਰੂਆਤ ਕਰਦੇ ਹਾਂ ਇੱਕ ਖਾਸ ਖਬਰ ਦੇ ਨਾਲ ਕਿ ਦੇਸ਼ ਭਰ ਦੇ ਵਿੱਚ ਯਾਤਰਾ ਨੂੰ ਆਸਾਨ ਤੇ ਤੇਜ਼ ਬਣਾਉਣ ਦੇ ਲਈ ਕਈ ਵੱਡੇ ਪ੍ਰੋਜੈਕਟਾਂ ਦੇ ਉੱਪਰ ਕੰਮ ਚੱਲਦਾ ਪਿਆ ਹੈ ਤੇ ਇਹਨਾਂ ਪ੍ਰੋਜੈਕਟਾਂ ਦੇ ਵਿੱਚੋਂ ਇੱਕ ਦਿੱਲੀ ਤੋਂ ਅੰਮ੍ਰਿਤਸਰ ਤੱਕ ਚੱਲਣ ਵਾਲੀ ਬੁਲੇਟ ਟ੍ਰੇਨ ਦਾ ਪ੍ਰੋਜੈਕਟ ਵੀ ਸ਼ਾਮਲ ਹੈ। ਸਰਕਾਰ ਨੇ ਹੁਣ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਇਸ ਦਾ ਸਰਵੇ ਵੀ ਸ਼ੁਰੂ ਹੋ ਚੁੱਕਿਆ ਹੈ। ਇਸ ਟ੍ਰੇਨ ਦੇ ਚੱਲਣ ਦੇ ਨਾਲ ਦਿੱਲੀ ਤੋਂ ਅੰਮ੍ਰਿਤਸਰ ਦਾ ਸਫ਼ਰ ਸਿਰਫ ਦੋ ਘੰਟਿਆਂ ਦੇ ਵਿੱਚ ਹੀ ਪੂਰਾ ਹੋ ਜਾਵੇਗਾ। ਬੁਲੇਟ ਟ੍ਰੇਨ ਪ੍ਰੋਜੈਕਟ ਦੇ ਲਈ ਹਰਿਆਣਾ ਤੇ ਪੰਜਾਬ ਦੇ ਤਿੰਨ ਸੌ ਤਰਤਾਲੀ ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਵੇਗੀ ਤੇ ਸਰਕਾਰ ਪ੍ਰਭਾਵਿਤ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦੇ ਬਦਲੇ ਪੰਜ ਗੁਣਾ ਜ਼ਿਆਦਾ ਮੁਆਵਜ਼ਾ ਦੇਣ ਦੀ ਗੱਲ ਵੀ ਆਖਦੀ ਪਈ ਹੈ ਤੇ ਇਸ ਨੂੰ ਲੈ ਕੇ ਯੋਜਨਾ ਤਿਆਰ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਕਿਸਾਨ ਇਸ ਫੈਸਲੇ ਦਾ ਕਾਫੀ ਵਿਰੋਧ ਕਰਦੇ ਪਏ ਨੇ, ਜਿਸ ਦੇ ਹੱਲ ਦੇ ਲਈ ਸਰਕਾਰ ਉਹਨਾਂ ਦੇ ਨਾਲ ਗੱਲਬਾਤ ਕਰੇਗੀ ਤੇ ਇਹ bullet train high speed track ਤੇ ਚੱਲੇਗੀ ਤੇ ਜਿਸ ਨਾਲ ਦਿੱਲੀ ਤੋਂ ਅੰਮ੍ਰਿਤਸਰ ਦੀ ਦੂਰੀ ਸਿਰਫ ਦੋ ਘੰਟਿਆਂ ਦੇ ਵਿੱਚ ਪੂਰੀ ਹੋ ਜਾਵੇਗੀ। ਅਗਰ ਤੁਸੀਂ ਵਾਹਨਾਂ ਦੇ ਵੀਆਈਪੀ ਨੰਬਰ ਲੈਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਸਿਰਫ ਤੇ ਸਿਰਫ ਤੁਹਾਡੇ ਵਾਸਤੇ ਹੈ ਤੇ ਇਹ ਖਬਰ ਤੁਹਾਨੂੰ ਹੈਰਾਨ ਵੀ ਕਰਨ ਵਾਲੀ ਹੈ, ਕਿਉਂਕਿ ਪੰਜਾਬ ਸਰਕਾਰ ਦੇ ਟਰਾਂਸਪੋਰਟ ਵਿਭਾਗ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ, ਜਿਸ ਮੁਤਾਬਕ ਹੁਣ ਮਨ ਮੁਤਾਬਕ ਨੰਬਰ ਲੈਣਾ ਮਹਿੰਗਾ ਹੋ ਜਾਵੇਗਾ ਤੇ ਜਿਸ ਵਿੱਚ ਰਜਿਸਟ੍ਰੇਸ਼ਨ ਨੰਬਰ ਜ਼ੀਰੋ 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 ਇੱਕ ਜੋ ਪਹਿਲਾਂ ਢਾਈ ਲੱਖ ਰੁਪਏ ਦੇ ਵਿੱਚ ਮਿਲ ਜਾਂਦਾ ਸੀ, ਹੁਣ ਪੰਜ ਲੱਖ ਰੁਪਏ ਦੇ ਵਿੱਚ ਮਿਲੇਗਾ। ਜ਼ੀਰੋ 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 ਦੋ ਤੋਂ ਲੈ ਕੇ ਜ਼ੀਰੋ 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 ਨੌ ਤੱਕ ਦੇ ਪਹਿਲੇ ਨੰਬਰ ਜਿਹੜੇ ਪਹਿਲਾਂ ਪੱਚੀ ਹਜ਼ਾਰ ਰੁਪਏ ਦੇ ਵਿੱਚ ਮਿਲਦੇ ਸਨ, ਹੁਣ ਤੁਹਾਨੂੰ ਢਾਈ ਲੱਖ ਰੁਪਏ ਉਸ ਵਾਸਤੇ ਦੇਣੇ ਪੈਣਗੇ। ਸੱਤ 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 ਇੱਕ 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 ਵਰਗੇ ਨੰਬਰ ਜੋ ਪਹਿਲਾਂ ਤੁਹਾਨੂੰ ਬਾਰਾਂ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਮਿਲਦੇ ਸਨ, ਹੁਣ ਲੱਖ ਰੁਪਏ ਤੁਹਾਨੂੰ ਇਸ ਵਾਸਤੇ ਦੇਣੇ ਪੈਣਗੇ ਤੇ ਤੁਹਾਨੂੰ ਮੁਫਤ ਵਿੱਚ ਮਿਲਣ ਵਾਲੇ ਨੰਬਰ ਵਾਸਤੇ ਵੀ ਹੁਣ ਇੱਕ ਲੱਖ ਰੁਪਏ ਅਦਾ ਕਰਨੇ ਪੈਣਗੇ। ਤੇਰਾਂ ਤੇਰਾਂ ਪਹਿਲਾਂ ਤੁਹਾਨੂੰ ਜੋ ਕਿ ਪੰਜ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਂਦਾ ਸੀ ਇਹ ਨੰਬਰ, ਹੁਣ ਤੁਹਾਨੂੰ ਇਸ ਵਾਸਤੇ ਇੱਕ ਲੱਖ ਰੁਪਏ ਜੋ ਕਿ ਦੇਣੇ ਪੈਣਗੇ। ਇਹ ਸਾਰਾ ਡੇਟਾ ਜੋ ਕਿ ਵੈਬਸਾਈਟ ਦੇ ਉੱਪਰ ਵੀ ਜੋ ਕਿ ਜਾਰੀ ਕਰ ਦਿੱਤਾ ਗਿਆ ਹੈ ਤਾਂ ਜੋ ਆਮ ਲੋਕਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕਣ। ਗੁਰਦਾਸਪੁਰ ਦੇ ਪਿੰਡ ਹਯਾਤ ਨਗਰ ਵਿਖੇ ਇੱਕ ਛੋਟੇ ਜਿਹੇ ਕਿਸਾਨ ਦੀ ਸਾਢੇ ਛੇ ਕਨਾਲ ਕਣਕ ਦੀ ਫਸਲ ਤੇ ਕੋਈ ਸ਼ਰਾਰਤੀ ਅਨਸਰ ਸਪਰੇਅ ਕਰ ਗਿਆ ਤੇ ਸਾਰੀ ਦੀ ਸਾਰੀ ਫਸਲ ਖਰਾਬ ਹੋ ਗਈ। ਕਿਸਾਨ ਸੁਰਜੀਤ ਸਿੰਘ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਉਹ ਇੰਨੀ ਜ਼ਮੀਨ ਦਾ ਮਾਲਕ ਹੈ ਤੇ ਇਸ ਤੇ ਮਿਹਨਤ ਕਰਕੇ ਫਸਲ ਤੋਂ ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ, ਪਰ ਕਿਸੇ ਸ਼ਰਾਰਤੀ ਅਨਸਰ ਵੱਲੋਂ ਉਸ ਦੀ ਸਾਰੀ ਫਸਲ ਖਰਾਬ ਕਰ ਦਿੱਤੀ ਗਈ। ਉਸ ਵੱਲੋਂ ਦੱਸਿਆ ਗਿਆ ਕਿ ਕੁਝ ਦਿਨ ਪਹਿਲਾਂ ਉਸਨੇ ਜਦੋਂ ਪੈਲੀ ਵਿੱਚ ਆ ਕੇ ਵੇਖਿਆ ਤਾਂ ਸਾਰੀ ਫਸਲ ਸਹੀ ਸਲਾਮਤ ਸੀ, ਪਰ ਛੱਬੀ ਜਨਵਰੀ ਤੋਂ ਬਾਅਦ ਇਹ ਪੀਲੀ ਪੈਣੀ ਸ਼ੁਰੂ ਹੋ ਗਈ ਤਾਂ ਉਸਨੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨੂੰ ਜੋ ਕਿ ਇਸ ਸੰਬੰਧੀ ਸੂਚਨਾ ਦਿੱਤੀ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਚੈੱਕ ਕੀਤਾ ਤਾਂ ਪਤਾ ਚੱਲਿਆ ਕਿ ਇਸ ਤੇ ਕਿਸੇ ਵੱਲੋਂ ਸਪਰੇਅ ਕਰ ਦਿੱਤੀ ਗਈ ਹੈ। ਸੁਰਜੀਤ ਸਿੰਘ ਤੇ ਉਸਦੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਦੇ ਕੋਲੋਂ ਮੁਆਵਜ਼ੇ ਦੀ ਮੰਗ ਕੀਤੀ ਹੈ ਤਾਂ ਜੋ ਸੁਰਜੀਤ ਸਿੰਘ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕੇ।
ਨਾਮ ਹੈ ਜੀ ਆਪਣਾ?
ਸੁਰਜੀਤ ਸਿੰਘ ਜੀ।
ਇਹ ਕੀ ਸਾਰਾ ਮਾਮਲਾ ਹੋਇਆ ਜੀ ਇਹ?
ਇਹ ਮਾਮਲਾ ਜੀ ਕਣਕ ਦਾ ਹੀ ਹੋਇਆ ਜੀ, ਦਵਾਈ ਕੋਈ ਪਾ ਗਿਆ ਕਣਕ ਦੇ ਤੇ ਕਿਸੇ ਸ਼ਰਾਰਤੀ।
ਕਿੰਨੀ ਜ਼ਮੀਨ ਸੀ, ਕਿੰਨਾ ਨੁਕਸਾਨ ਹੋਇਆ?
ਸਾਢੇ ਛੇ ਕਨਾਲਾਂ ਮੈਂ ਕਣਕ ਬੀਜੀ ਆ ਤੇ ਸਾਢੇ ਛੇ ਕਨਾਲ ਤੇ ਤੁਸੀਂ ਵੇਖੋ ਸਾਢੇ ਸਪਰੇਅ ਕਰ ਦਿੱਤੀ ਆ ਉਹਨਾਂ ਨੇ ਦਵਾਈ ਦੀ।
ਕਦੋਂ ਤੁਹਾਨੂੰ ਪਤਾ ਲੱਗਾ ਤੇ ਕਦੋਂ ਠੀਕ ਹੀ ਕਦੋਂ?
ਮੈਨੂੰ ਛੱਬੀ ਤਰੀਕ ਨੂੰ ਜੀ ਦੁਪਹਿਰੇ ਪਤਾ ਲੱਗਾ, ਉਦੋਂ ਮੈਂ ਇੱਧਰ ਝਾਤੀ ਮਾਰਨ ਆਇਆ ਹਾਂ ਵੇਖਣ ਤੇ ਉਦੋਂ ਇਹ ਸੁੱਕਣ ਡਈ ਸੀ ਤੇ ਤੇਈ ਨੂੰ ਚੌਵੀ ਨੂੰ ਮੈਂ ਵੇਖੀ, ਉਦੋਂ ਬਿਲਕੁਲ ਠੀਕ ਸੀ ਕਣਕ। ਇਹੋ ਹੀ ਮੇਰੀ ਕਣਕ ਆ, ਇਹ 'ਤੇ ਮੈਂ ਗੁਜ਼ਾਰਾ ਕਰਨਾ, ਛੋਟਾ ਕਿਸਾਨ ਆ ਤੇ ਮੇਰੀ ਮ- ਮਦਦ ਕੀਤੀ ਜਾਵੇ, ਮੇਰੀ ਹੈਲਪ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਵੱਲੋਂ, ਮੈਨੂੰ ਜੋ ਇਨਸਾਫ ਆ ਦਵਾਇਆ ਜਾਵੇ।
ਇਹ ਕਿਸੇ ਨੇ ਪਾ ਦਿੱਤੀ ਹੈ ਜਾਂ ਖੁਦ ਕੋਈ ਕਿਸੇ ਕੋਈ ਸਪਰੇਅ ਤੁਹਾਡੇ ਕੋਲੋਂ ਨਿਕਲੀ ਹੋ ਗਈ?
ਨਹੀਂ, ਮੇਰੇ ਕੋਲ ਕੋਈ ਗੱਲ ਹੀ ਨਹੀਂ, ਮੈਂ ਕੋਈ ਸਪਰੇਅ ਨਹੀਂ ਕੀਤੀ। ਮੈਂ ਇੱਕ ਡੇਢ ਮਹੀਨਾ ਪਹਿਲਾਂ ਕੀਤੀ ਜਦੋਂ ਕਣਕ ਨਿੱਘ ਨਿੱਘ ਸੀ ਉਦੋਂ ਘਾਹ ਦੀ। ਹੁਣ ਮੈਂ ਕੋਈ ਸਪਰੇਅ ਨਹੀਂ ਕੀਤੀ ਇਹਦੇ।
ਕੀ ਲੱਗਦਾ ਜੀ, ਕੀ ਹੋਇਆ ਜੀ ਕਣਕ ਨੂੰ?
ਇਹ ਚੁੰਨੀ ਚੜਾ ਦਵਾਈ ਕੀਤੀ ਜੀ ਉਹਨਾਂ ਨੇ, ਜਿਹਨੇ ਜਿਹੜੇ ਵੀ ਅਨਸਰ ਨੇ ਕੀਤੀ। ਚੈੱਕ ਕਰਾਈ ਅਸੀਂ ਖੇਤੀਬਾੜੀ ਦਫ਼ਤਰ, ਉਹਨਾਂ ਕੇ ਸਪਰੇਅ ਕੀਤੀ ਆ ਜੀ।
ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਸਾਨੂੰ ਇਨਸਾਫ ਦਵਾਇਆ ਜਾਏ, ਜਿਸ ਨੇ ਵੀ ਸਾਡੇ ਦਵਾਈ ਦਾ ਕਾਰਾ ਕੀਤਾ ਉਸ 'ਤੇ ਸਖਤ ਕਾਰਵਾਈ ਕੀਤੀ ਜਾਵੇ।
ਧਰਮਕੋਟ ਦੇ ਸਬ ਡਿਵੀਜ਼ਨ ਦੇ ਕਸਬਾ ਕੋਟ ਈਸੇ ਖਾਂ ਵਿੱਚ ਸਤਾਰਾਂ ਸਾਲਾ ਨਾਬਾਲਗ ਲੜਕੀ ਦੀ ਨਸ਼ੇ ਦੀ ਹਾਲਤ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੁੰਦੀ ਪਈ ਹੈ। ਲੜਕੀ ਦੀ ਮਦਦ ਵਾਸਤੇ ਨਸ਼ਾ ਵਿਰੋਧੀ ਕਮੇਟੀ ਅੱਗੇ ਆਈ ਹੈ ਤੇ ਵੀਡੀਓ ਵਿੱਚ ਨਾਬਾਲਗ ਕੋਲੋਂ ਖੜਾ ਵੀ ਨਹੀਂ ਹੁੰਦਾ ਪਿਆ ਹੈ। ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਲੜਕੀ ਲੜਖੜਾਉਂਦੀ ਹੋਈ ਇਸ ਵੀਡੀਓ ਦੇ ਵਿੱਚ ਨਜ਼ਰ ਆਉਂਦੀ ਪਈ ਹੈ। ਉਸ ਦੀਆਂ ਬਾਹਾਂ ਨਸ਼ੇ ਦੇ ਟੀਕਿਆਂ ਕਾਰਨ ਵਿੰਨੀਆਂ ਪਈਆਂ ਨੇ ਤੇ ਉਹ ਦੱਸਦੀ ਹੈ ਕਿ ਰੋਜ਼ਾਨਾ ਪੰਜ ਤੋਂ ਛੇ ਨਸ਼ੇ ਵਾਲੀਆਂ ਟੈਬਲੇਟਸ ਤੇ ਇਸ ਤੋਂ ਇਲਾਵਾ ਜੀਭ ਤੇ ਰੱਖਣ ਵਾਲੀ ਉਹ ਗੋਲੀ ਲੈਂਦੀ ਹੈ ਤੇ ਕੋਟ ਈਸੇ ਖਾਂ ਅਨਾਜ ਮੰਡੀ ਵਿੱਚ ਉਸ ਦੀ ਜਾਣ ਪਛਾਣ ਵਾਲੀ ਔਰਤ ਨੇ ਹੀ ਉਸ ਨੂੰ ਨਸ਼ੇ ਦੇ ਵਿੱਚ ਪਾਇਆ ਹੈ ਤੇ ਜਿਸ ਨੇ ਪਹਿਲਾਂ ਉਸ ਨੂੰ ਨਸ਼ੇ ਤੇ ਲਗਾਇਆ ਤੇ ਫਿਰ ਤੰ- ਜੋ ਕਿ ਧੰਦੇ ਵੱਲ ਧੱਕ ਦਿੱਤਾ। ਤੇ ਉਸ ਵੱਲੋਂ ਦੱਸਿਆ ਗਿਆ ਕਿ ਉਸ ਔਰਤ ਨੇ ਸਿਰਫ ਉਸ ਦੀ ਹੀ ਨਹੀਂ ਸਗੋਂ ਕਈ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਉਹ ਧੰਦਾ ਕਰਵਾਉਣ ਬਦਲੇ ਤਿੰਨ ਸੌ ਰੁਪਏ ਲੈਂਦੀ ਹੈ, ਜਿਸ ਵਿੱਚੋਂ ਅੱਧੇ ਪੈਸੇ ਉਹਨਾਂ ਨੂੰ ਮਿਲਦੇ ਨੇ। ਪਹਿਲਾਂ ਉਹ ਛੇ ਸੌ ਤੋਂ ਲੈ ਕੇ ਸੱਤ ਸੌ ਰੁਪਏ ਕਮਾ ਲੈਂਦੀ ਸੀ ਤੇ ਹੁਣ ਸਾਰੇ ਪੈਸੇ ਨਸ਼ੇ ਦੇ ਵਿੱਚ ਲੱਗ ਜਾਂਦੇ ਨੇ। ਨਸ਼ਾ ਵਿਰੋਧੀ ਕਮੇਟੀ ਦੇ ਮੈਂਬਰ ਜੋ ਕਿ ਸੁਖਦੀਪ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਕਮੇਟੀ ਵੱਲੋਂ ਕਸਬੇ ਵਿੱਚ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਤੇ ਇਸ ਦੌਰਾਨ ਜੋ ਕਿ ਰਸਤੇ ਵਿੱਚ ਉਹ ਮੁਟਿਆਰ ਮਿਲੀ ਤੇ ਉਹਨਾਂ ਵੱਲੋਂ ਇਸ ਨੂੰ ਘਰ ਪਹੁੰਚਾ ਕੇ ਉਸ ਨਾਲ ਗੱਲਬਾਤ ਕੀਤੀ ਤਾਂ ਪਤਾ ਚੱਲਿਆ ਕਿ ਉਹ ਪਿਛਲੇ ਦੋ ਸਾਲਾਂ ਤੋਂ ਨਸ਼ਾ ਕਰਦੀ ਪਈ ਹੈ ਤੇ ਉਸ ਨੂੰ ਔਰਤ ਨੇ ਨਸ਼ੀਲੇ ਪਦਾਰਥ ਜੋ ਕਿ ਖਾਣ ਦੇ ਲਈ ਮਜਬੂਰ ਕੀਤਾ ਤੇ ਜਿਸ ਤੋਂ ਬਾਅਦ ਉਹ ਉਸ ਨੂੰ ਦੇਹ ਵਪਾਰ ਦੇ ਲਈ ਮਜਬੂਰ ਕਰਦੀ ਸੀ ਤੇ ਹੁਣ ਪੁਲਿਸ ਤੱਕ ਇਹ ਮਾਮਲਾ ਪਹੁੰਚ ਚੁੱਕਿਆ ਹੈ ਤੇ ਮਾਮਲੇ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੰਨੀ ਉਮਰ ਹੈ ਤੁਹਾਡੀ?
ਸਤਾਰਾਂ ਸਾਲ।
ਸਤਾਰਾਂ ਸਾਲ।
ਹਾਂਜੀ।
ਬੇਟੇ, ਕੱਲ ਕਿਉਂ ਤੇਰਾ ਇੰਨਾ ਬੁਰਾ ਹਾਲ ਸੀਗਾ? ਕੱਲ ਕਿੰਨਾ ਨਸ਼ਾ ਕੀਤਾ ਹੋਇਆ ਸੀ?
ਉਹ ਕੱਲ ਪਰਾਗੇ ਖਾਦੇ ਸੀ।
ਰਹਿ ਕੇ ਖਾਦੇ ਸੀ?
ਹਾਂਜੀ।
ਇਹ ਕਿੱਥੋਂ ਲੈ ਕੇ ਆਉਣਾ ਪੁੱਤਰ ਤੂੰ?
ਇਹ ਸਰਕਾਰੀ ਹਸਪਤਾਲ ਨਹੀਂ ਆ, ਉਹਦੇ ਸਾਹਮਣੇ ਮੈਡੀਕਲ ਆ ਉੱਥੋਂ।
ਹੂੰ ਹੂੰ ਸਰਕਾਰੀ ਹਸਪਤਾਲ ਦੇ ਸਾਹਮਣੇ ਮੈਡੀਕਲ ਸਟੋਰ।
ਹਾਂਜੀ।
ਓਕੇ, ਤੇ ਹੋਰ ਕੀ ਨਸ਼ਾ ਕਰਦੀ ਆ ਤੂੰ ਪੁੱਤ?
ਤੇ ਬਸ ਉਹੀ ਆ।
ਮੈਨੂੰ ਪਤਾ ਵੀ ਤੂੰ ਟੀਕਾ ਵੀ ਲਾਉਣ ਟੀਕਾ ਵੀ ਲਾਉਂਦੀ ਆ ਨਾ?
ਤੇ ਟੀਕਾ ਵੀ ਲਾਉਂਦੀ। ਹਾਂਜੀ, ਆ ਵੀ।
ਕਾਹਦਾ ਲਾਉਂਦੀ ਆ ਟੀਕਾ ਤੂੰ?
ਗੋਲੀ ਦਾ।
ਗੋਲੀ ਜਿਹੜੀ ਜੀਭ ਤੇ ਰੱਖਣ ਵਾਲੀ ਹੁੰਦੀ ਆ?
ਹਾਂਜੀ, ਉਹ।
ਤੇ ਉਹ ਕਿੱਥੋਂ ਮਿਲਦੀ ਆ ਤੈਨੂੰ?
ਉੱਥੋਂ ਸਰਕਾਰੀ ਹਸਪਤਾਲ ਦੇ ਸਾਹਮਣੇ।
ਸਾਹਮਣੇ ਹੀ ਮਿਲਦੀ ਹੈ ਹਨਾ?
ਹਾਂਜੀ। ਨਾ, ਨਾ ਨਹੀਂ ਪਤਾ।
ਨਾਂ ਕੀ ਹੈ? ਨਹੀਂ ਪਤਾ।
ਨਹੀਂ।
ਤੇ ਬੇਟੇ, ਅ, ਇਹ ਤੂੰ ਕਿਵੇਂ ਲੱਗੀ ਇਸ ਪਾਸੇ?
ਇਹ ਉਹ ਮੰਡੀ 'ਚ ਨਹੀਂ ਰਹਿੰਦੀਆਂ ਤਿੰਨੇ, ਦੋ ਮਾਵਾਂ ਧੀਆਂ ਤੇ ਇੱਕ ਉਹਦਾ ਮੁੰਡਾ ਵਾ, ਉਹਨਾਂ ਨੇ ਲਾਇਆ।
ਕੀ ਨਾਮ ਹੈ ਉਹਨਾਂ ਦਾ?
ਮਨਜੀਤ ਤੇ ਉਹਦੀ ਕੁੜੀ ਦਾ ਨਾਂ ਰਮਨ ਤੇ ਉਹਦੇ ਮੁੰਡੇ ਦਾ ਨਾਂ ਸੁੱਖੂ।
ਹੂੰ ਅੱਛਾ, ਤੂੰ ਉਹਨਾਂ ਦੇ ਸੰਪਰਕ 'ਚ ਕਿਵੇਂ ਆਈ?
ਸਹੇਲੀ ਬਣੀ ਸੀ, ਨਾਲ ਕਿਰਾਏ ਤੇ ਰਹਿੰਦੇ ਸੀ ਉਹਨਾਂ ਦੇ।
ਹੂੰ
ਤੇ ਨਾਲ ਐਵੇਂ ਹੀ ਲੱਗ ਗਏ।
ਤੇ ਨਸ਼ਾ ਕਰਨ ਤੈਨੂੰ ਉਹਨਾਂ ਨੇ ਲਾਤਾ ਹੈ?
ਹਾਂਜੀ।
ਤੇ ਤੇਥੋਂ ਗਲਤ ਕੰਮ ਵੀ ਕਰਾਉਂਦੇ ਸੀ ਪੁੱਤ?
ਹਾਂਜੀ, ਗਲਤ ਵੀ।
ਅੱਛਾ, ਤੈਨੂੰ ਲੈ ਕੇ ਜਾਂਦੇ ਸੀ ਕਿਤੇ ਨਾ ਕਿਤੇ?
ਨਹੀਂ, ਉਹਨਾਂ ਨੇ ਉੱਥੇ ਕਿੱਥੇ ਤੰਬੂ ਪਾਇਆ ਨਾ, ਉੱਥੇ ਹੀ ਲੱਗੀ ਸੀ।
ਹੂੰ ਹੂੰ ਉੱਥੇ ਹੀ?
ਉੱਥੇ ਹੀ ਗਲਤ ਕੰਮ।
ਉੱਥੇ ਫਿਰ ਇਹਦਾ ਮਤਲਬ ਉੱਥੇ ਗਾਹਕ ਬੁਲਾਉਂਦੇ ਸੀ ਤੇਰੇ ਵਾਸਤੇ?
ਹਾਂਜੀ, ਗਲਤ ਕੰਮ।
ਸ਼ੋਸ਼ਣ ਕਰਦੇ ਸੀ ਤੇਰਾ ਜਾਣੇ ਦੀ।
ਹਾਂਜੀ।
ਤੇ ਤੈਨੂੰ ਪੈਸੇ ਕਿੰਨੇ ਦਿੰਦੇ ਸੀ?
ਡੇਢ ਸੌ।
ਡੇਢ ਸੌ ਰੁਪਈਆ?
ਹਾਂਜੀ, ਡੇਢ ਸੌ ਆਪ ਰੱਖਦੀ।
ਯਾਨੀ ਤਿੰਨ ਸੌ ਰੁਪਈਆ ਲੈਂਦੇ ਸੀ ਟੋਟਲ ਹੈਂ?
ਹਾਂਜੀ।
ਡੇਢ ਸੌ ਆਪ ਰੱਖ ਕੇ ਤੇ ਡੇਢ ਸੌ ਤੈਨੂੰ ਦਿੰਦੇ।
ਹਾਂਜੀ।
ਤੇ ਬੇਟਾ, ਤੇਰਾ ਜੀ ਨਹੀਂ ਕਰਦਾ ਇਸ ਸਾਰੇ ਕਾਹੇ ਚੋਂ ਨਿਕਲਣ ਨੂੰ?
ਨਹੀਂ ਕਰਦਾ, ਹੁਣ ਕੀ ਕਰਾਂ, ਮਜਬੂਰੀ।
ਮਜਬੂਰੀ ਹੈ, ਸਤਾਰਾਂ ਸਾਲ ਦੀ ਉਮਰ ਹੈ ਤੇਰੀ ਸਿਰਫ।
ਹਾਂਜੀ।
ਕੀ ਕਰੇਂਗੇ, ਐਡੀ ਵੱਡੀ ਲਾਈਫ ਹੈ ਤੇਰੀ। ਹੂੰ ਜੇ ਤੈਨੂੰ ਨਸ਼ਾ ਵਿਰੋਧੀ ਕਮੇਟੀ ਵਾਲੇ ਕਿਤੇ ਅ, ਦਾਖਲ ਕਰਵਾਉਣ ਤਾਂ ਤੂੰ ਤਿਆਰ ਹੈ ਛੱਡਣ ਨੂੰ?
ਹੂੰ। ਹਾਂਜੀ, ਪੂਰਾ ਤਿਆਰ ਆ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰੇਂਗੇ ਵੀ ਜਿਹੜੇ ਜਿਵੇਂ ਤੈਨੂੰ ਇਹਨਾਂ ਨੇ ਲਾਇਆ, ਉਹ ਹੋਰ ਵੀ ਕਈ ਕੁੜੀਆਂ ਨੂੰ ਲਾ ਰਹੇ ਹੋਣਗੇ?
ਤੇ ਇਹਨਾਂ ਨੂੰ ਫੜੋ, ਥਾਣੇ ਕਰਾਓ।
ਅੱਛਾ, ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਕਾਰਵਾਈ ਹੋਣੀ ਚਾਹੀਦੀ ਪੂਰੀ।
ਓਕੇ, ਵੀ ਜਾਣੀ ਤੇਰੀ ਜ਼ਿੰਦਗੀ ਖਰਾਬ ਕਰਤੀ ਉਹਨਾਂ ਨੇ ਇੱਕ ਤਰ੍ਹਾਂ ਨਾਲ।
ਹਾਂਜੀ, ਪੂਰੀ।
ਅੱਛਾ, ਕਿੰਨੇ ਭੈਣ ਭਾਈ ਹੋ ਪੁੱਤ ਤੁਸੀਂ?
ਤਿੰਨ ਭੈਣਾਂ, ਦੋ ਭਰਾ।
ਅੱਛਾ, ਤੇ ਕੀ ਕੰਮ ਕੀ ਕਰਦੇ ਆ?
ਦਿਹਾੜੀ ਦਾ ਭਾਈ, ਮੰਮੀ ਘਰ ਦਾ ਕੰਮ ਘਰਾਂ ਦਾ ਕਰਦੀ ਆ।
ਹੂੰ ਆ ਕੀ ਕੰਮ ਕਰਦਾ?
ਭਰਾ ਵੀ ਦਿਹਾੜੀ ਦਾ ਉਹ ਵੀ ਵਿਚਾਰਾ।
ਨਸ਼ਾ ਕਰਦਾ ਉਹ ਵੀ?
ਹਾਂ, ਗੋਲੀ ਖਾਂਦਾ ਕੱਲੀ।
ਜੀਭ ਵਾਲੀ ਗੋਲੀ?
ਹਾਂਜੀ।
ਓਕੇ। ਤੂੰ ਜਾਣੀ ਦੀ ਆਪਣਾ ਅ, ਟੀਕੇ ਤੇ ਲੱਗ ਗਈ ਤੇ ਉਹ ਇਹ ਟੀਕਾ ਤੈਨੂੰ ਉਹਨਾਂ ਨੇ ਲਾਇਆ ਫਿਰ?
ਹਾਂਜੀ, ਉਹੀ ਲਾਉਂਦੀਆਂ ਸੀ।
ਉਹ ਆਪ ਲਾਉਂਦੇ ਹੁੰਦੇ ਸੀ ਟੀਕੇ?
ਹਾਂ।
ਵੀ ਜਦੋਂ ਟੀਕਾ ਲੱਗ ਜਾਂਦਾ ਫਿਰ ਤੈਨੂੰ ਸੁਰਤ ਨਹੀਂ ਰਹਿੰਦੀ ਸੀ, ਫਿਰ ਤੇਰੇ ਨਾਲ ਜੋ
ਨਹੀਂ ਨਹੀਂ, ਉਹ ਟੀਕੇ ਨਾਲ ਨਹੀਂ ਹੁੰਦਾ ਕੁਛ ਵੀ।
ਹੂੰ।
ਉਹ ਫਿਰ ਪਰਾਗੇ ਖਾ ਲੈਂਦੀ ਸੀ, ਫਿਰ ਉਹਦੇ ਨਾਲ ਹੁੰਦਾ ਸੀ।
ਪ੍ਰੈਗੇ ਦੇ ਨਾਲ ਜਾਣੀ ਜਿਹੜੀ ਕੱਲ੍ਹ ਵਾਲੀ ਹਾਲਤ ਤੇਰੀ ਸੀਗੀ, ਉਹ ਪ੍ਰੈਗੇ ਦੇ ਕਰਕੇ ਸੀ, ਹਨਾ?
ਹੂੰ, ਹਾਂਜੀ, ਪਰਾਗਿਆ ਕਰਕੇ।
ਉਹ ਅੱਜ ਕੋਈ ਨਸ਼ਾ ਕੀਤਾ?
ਨਹੀਂ।
ਨਹੀਂ ਕੀਤਾ?
ਨਹੀਂ।
ਹੱਥ 'ਚ ਸਿਰੰਜ ਕਾਹਤੋਂ ਫੜੀ ਹੋਈ ਹੈ ਫਿਰ?
ਇਹ ਹਾਂਜੀ।
ਲਾਉਣ ਲਾਉਣਾ ਸੀਗਾ ਟੀਕਾ?
ਹਾਂਜੀ।
ਅ, ਹੁਣ ਤੂੰ ਹੋਸ਼ੋ ਹਵਾਸ 'ਚ ਹੈ ਬੇਟੇ ਬਿਲਕੁਲ? ਤੂੰ ਜਿਹੜੀਆਂ ਇਹ ਗੱਲਾਂ ਬੋਲੀਆਂ, ਬਿਲਕੁਲ ਹੋਸ਼ੋ ਹਵਾਸ 'ਚ ਬੋਲੀਆਂ?
ਹਾਂਜੀ। ਹਾਂਜੀ, ਸੱਚ।
ਤੇਰੇ ਤੋਂ ਕੋਈ ਦ- ਤੇਰੇ ਤੋਂ ਕੋਈ ਦਬਾਅ ਤਾਂ ਨਹੀਂ?
ਨਹੀਂ ਜੀ।
ਆਹ ਕਿੰਨੀਆਂ ਉਂਗਲਾਂ ਦੱਸ?
ਚਾਰ।
ਆਹ ਚਾਰ ਹੈ, ਆਹ ਕਿੰਨੀਆਂ?
ਤਿੰਨ।
ਤਿੰਨ, ਠੀਕ ਹੈ ਨਾ?
ਹੂੰ।
ਚਲੋ, ਤੇ ਫਿਰ ਜਿਹੜਾ ਮੈਡੀਕਲ ਸਟੋਰ ਵਾਲਾ ਜਿਹੜਾ ਨਸ਼ੇ ਵੇਚਦਾ ਹੈ ਹੈਂ?
ਇਹ ਸੀਲ ਹੋਣਾ ਚਾਹੀਦਾ। ਸੀਲ ਹੋਣਾ ਚਾਹੀਦਾ, ਬੰਦ ਹੋਣਾ ਚਾਹੀਦਾ।
ਹਾਂ, ਇਹਦੇ ਬਾਰੇ ਤਾਂ ਥੋੜੇ ਦਿਨ ਪਹਿਲਾਂ ਰੇਡ ਵੀ ਹੋਈ ਸੀ, ਪਰ ਉੱਥੋਂ ਕੁਝ ਬਰਾਮਦ ਨਹੀਂ ਹੋਇਆ।
ਹਾਂਜੀ।
ਉਹਦੇ ਤੇ ਵੀ ਜਾਣੀ ਦੀ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ, ਹਨਾ?
ਹਾਂਜੀ।
ਠੀਕ ਹੈ, ਠੀਕ ਹੈ ਪੁੱਤਰ। ਤੇ ਤੇਰੇ ਡੈਡੀ ਕੀ ਕੰਮ ਕਰਦੇ?
ਡੈਡੀ ਦਿਹਾੜੀ ਦੱਪਾ ਕਰਦੇ ਸੀ, ਹੁਣ ਡੈਥ ਹੋ ਗਈ।
ਡੈਥ ਹੋ ਗਈ?
ਹਾਂਜੀ।
ਕਿੰਨੀ ਦੇਰ ਹੋ ਗਈ?
ਅੱਠ ਸਾਲ।
ਮੈਂ ਮੁੱਖ ਅਫਸਰ ਥਾਣਾ ਕੋਟ ਈਸੇ ਖਾਂ। ਤੇ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇੱਕ ਲੜਕੀ ਦੇ ਨਸ਼ਾ ਕਰਨ ਬਾਰੇ ਦੱਸਿਆ ਗਿਆ ਸੀ, ਇਹਦੇ ਸੰਬੰਧੀ ਅਸੀਂ ਪਹਿਲਾਂ ਵੀ ਜਾਣਕਾਰੀ ਦੇ ਚੁੱਕੇ ਹਾਂ। ਉਹ ਲੜਕੀ ਨੂੰ ਅਸੀਂ ਵੈਰੀਫਾਈ ਕਰ ਲਿਆ ਹੈ। ਉਹ ਲੜਕੀ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਜਿਹਦੇ ਕਰਕੇ ਅਸੀਂ ਉਹਦੀ ਆਇਡੈਂਟੀਟੀ ਨੂੰ ਹਾਈਡ ਰੱਖਾਂਗੇ ਤੇ ਅਸੀਂ ਉਹਦਾ ਕੋਈ ਨਾਂ ਨਹੀਂ ਡਿਸਕਲੋਜ਼ ਕਰ ਸਕਦੇ। ਤੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦੀ ਹਾਂ ਕਿ ਲੜਕੀ ਨੂੰ ਅਸੀਂ ਮੈਡੀਕਲ ਟ੍ਰੀਟਮੈਂਟ ਕਰਵਾ ਕੇ ਉਹਦਾ ਪ੍ਰੋਪਰ ਇਲਾਜ ਕਰਵਾ ਰਹੇ ਹਾਂ। ਉਸ ਨੂੰ ਕੱਲ੍ਹ ਵੀ ਜਨੇਰ ਨਸ਼ਾ ਛੁਡਾਊ ਕੇਂਦਰ ਵਿੱਚ ਇਲਾਜ ਲਈ ਲਿਜਾਇਆ ਗਿਆ ਸੀ ਤੇ ਅੱਜ ਵੀ ਉਹਦਾ ਸਿਵਲ ਹਸਪਤਾਲ ਕੋਟ ਈਸੇ ਖਾਂ ਤੋਂ ਜਿਹੜਾ ਮੈਡੀਕਲ ਕਰਵਾ ਕੇ ਤੇ ਜਿੰਨੀ ਵੀ ਉਸ ਦੀ ਜ਼ਰੂਰਤ ਹੋਵੇਗੀ, ਜੋ ਵੀ ਉਹਦਾ ਮੈਡੀਕਲ ਟ੍ਰੀਟਮੈਂਟ ਕਰਵਾਉਣਾ ਪਵੇਗਾ, ਉਹ ਕਰਵਾਇਆ ਜਾ ਰਿਹਾ। ਵੀਡੀਓ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਸੀ ਕਿ ਇੱਕ ਮਨਜੀਤ ਕੌਰ ਨਾਂ ਦੀ ਲੇਡੀ ਜੋ ਕਿ ਕੋਟ ਈਸੇ ਖਾਂ ਦਾਣਾ ਮੰਡੀ ਵਿਖੇ ਰਹਿ ਰਹੀ ਹੈ ਤੇ ਉਸ ਵੱਲੋਂ ਕਾਫੀ ਗਲਤ ਕੰਮ ਤੇ ਨਸ਼ਾ ਵਗੈਰਾ ਵੇਚਿਆ ਜਾ ਰਿਹਾ, ਜੋ ਇਸ ਸੰਬੰਧੀ ਅਸੀਂ ਉੱਥੇ ਰੇਡ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ। ਜੇ ਕੋਈ ਰਿਕਵਰੀ ਹੁੰਦੀ ਹੈ ਤਾਂ ਕਾਨੂੰਨ ਅਨੁਸਾਰ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। Thank you.
ਬੁੱਧਵਾਰ ਦੀ ਰਾਤ ਨੂੰ ਇੱਕ ਦਰਦਨਾਕ ਸੜਕ ਹਾਦਸਾ ਵਾਪਰ ਗਿਆ। ਲੁਧਿਆਣਾ ਜ਼ਿਲ੍ਹੇ ਦੇ ਖੰਨਾ ਵਿੱਚ ਨੈਸ਼ਨਲ ਹਾਈਵੇ ਤੇ ਇਹ ਹਾਦਸਾ ਵਾਪਰਿਆ ਤੇ ਗੰਨੇ ਦੇ ਹੇਠਾਂ ਦੱਬਣ ਦੇ ਨਾਲ ਦੋ ਕਿਸਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇਹ ਹਾਦਸਾ ਟਰੈਕਟਰ ਟਰਾਲੀ ਦੇ ਬੇਕਾਬੂ ਹੋਣ ਦੇ ਕਾਰਨ ਵਾਪਰਿਆ ਹੈ। ਦੋਵੇਂ ਕਿਸਾਨ ਆਪਣੇ ਖੇਤ ਤੋਂ ਗੰਨਾ ਲੈ ਕੇ ਅਮਲੋਹ ਦੀ ਗੰਨਾ ਮਿਲ ਵੱਲ ਨੂੰ ਜਾਂਦੇ ਪਏ ਸੀ ਕਿ ਰਸਤੇ ਵਿੱਚ ਇਹ ਹਾਦਸਾ ਵਾਪਰ ਗਿਆ। ਮ੍ਰਿਤਕਾਂ ਦੀ ਪਛਾਣ ਗੁਰਦੀਪ ਸਿੰਘ ਉਮਰ ਪੈਂਤੀ ਸਾਲਾਂ ਵਾਸੀ ਮਾਜਰੀ ਪਾਇਲ ਤੇ ਨਾਲ ਦੀ ਨਾਲ ਦੀਦਾਰ ਸਿੰਘ ਉਮਰ ਪੰਤਾਲੀ ਸਾਲਾਂ ਵਾਸੀ ਪਾਇਲ ਵਜੋਂ ਹੋਈ ਹੈ ਤੇ ਪੁਲਿਸ ਨੇ ਦੋਵਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਖੰਨਾ ਦੇ ਮੁਰਦਾ ਘਰ ਦੇ ਵਿੱਚ ਰਖਵਾ ਕੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਰੱਸੀ ਟੁੱਟਣ ਮਗਰੋਂ ਸੰਤੁਲਨ ਵਿਗੜਨ ਦੀ ਜਾਣਕਾਰੀ ਪ੍ਰਾਪਤ ਹੋਈ ਤੇ ਜਦੋਂ ਗੁਰਦੀਪ ਸਿੰਘ ਆਪਣੇ ਗੁਆਂਢੀ ਦੀਦਾਰ ਸਿੰਘ ਵਾਸੀ ਮਾਜਰੀ ਦੇ ਨਾਲ ਗੰਨੇ ਨਾਲ ਲੱਦ ਕੇ ਟਰੈਕਟਰ ਟਰਾਲੀ ਜੋ ਕਿ ਅਮਲੌ ਰੋਡ ਵੱਲ ਨੂੰ ਲੈ ਕੇ ਜਾਂਦਾ ਪਿਆ ਸੀ ਕਿ ਇਸੇ ਦੌਰਾਨ ਜੋ ਕਿ ਇਹ ਹਾਦਸਾ ਵਾਪਰਦਾ ਹੈ ਤੇ ਦੋਵੇਂ ਕਿਸਾਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ।
ਸ- ਅਹ ਸਰ, ਕਿੱਦਾਂ ਆਇਆ ਜੀ ਐਕਸੀਡੈਂਟ? ਇਹ ਕੀ ਮਾਮਲਾ ਹੋਇਆ ਪੂਰਾ?
ਅਸੀਂ ਨਾ ਜੀ ਲਿਬੜੇ ਖੜੇ ਸੀਗੇ। ਲਿਬੜੇ ਖੜਨ ਤੋਂ ਬਾਅਦ ਸਾਨੂੰ ਰਾਹਗੀਰ ਨੇ ਆ ਕੇ ਦੱਸਿਆ ਵੀ ਉੱਥੇ ਇੱਕ ਟਰੈਕਟਰ ਆ ਜਿਹੜਾ ਬੇਕੰਟਰੋਲ ਹੋ ਕੇ ਲੈਫਟ ਸਾਈਡ ਵਾਲਾ ਜਿਹੜਾ ਫੁੱਟਪਾਥ ਆ ਉਹਦੇ ਉੱਪਰ ਚੜ ਗਿਆ। ਅਸੀਂ ਜਦੋਂ ਇੱਥੋਂ ਥੋੜੀ ਦੂਰ ਅਸੀਂ ਪੰਜ ਮਿੰਟ ਦੇ ਵਿੱਚ ਐਸਐਸਐਫ ਟੀਮ ਆਪਣੀ ਆਈ। ਆਉਣ ਤੋਂ ਬਾਅਦ ਅਸੀਂ ਆ ਕੇ ਦੇਖਿਆ ਸਾਂ ਜਿਹੜੇ ਦੋ, ਇੱਕ ਚਲਾਉਣ ਵਾਲਾ ਸੀਗਾ ਟਰੈਕਟਰ ਤੇ ਇੱਕ ਨਾਲ ਬੈਠਾ ਸੀਗਾ, ਉਹ ਦੋਨੇ ਪੂਰੀ ਤਰ੍ਹਾਂ ਰੱਸੇ ਟੁੱਟ ਗਏ ਟਰਾਲੀ ਦੇ, ਉਹ ਗੰਨੇ ਦੇ ਥੱਲੇ ਆ ਗਏ। ਫਿਰ ਸਾਡੇ ਨਾਲ ਕੁਝ ਪਬਲਿਕ ਦੇ ਬੰਦੇ ਹੋ ਗਏ ਵਿਚਾਰੇ, ਉਹਨਾਂ ਨੇ ਸਾਥ ਦਿੱਤਾ। ਅਸੀਂ ਮਿੰਟੋ ਮਿੰਟੀ ਗੰਨੇ ਗੁੰਨੇ ਚੱਕ ਕੇ ਬੰਦੇ ਕੱਢੇ। ਇੱਕ ਬੰਦਾ ਚਲੋ ਪਹਿਲਾਂ ਠੀਕ ਸੀਗਾ, ਰਾਹ ਜਾ ਕੇ ਉਹਦੀ ਮੌਤ ਹੋ ਗਈ ਤੇ ਦੂਸਰਾ ਬਹੁਤ ਔਖਾ ਕੱਢਿਆ, ਉਹਦੀ ਪਹਿਲਾਂ ਹੀ ਡੈਥ ਹੋ ਗਈ ਜੀ ਵਿੱਚ।
ਤੇ ਪਹਿਚਾਣ ਹੋਈ ਹੈ, ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ?
ਇਹ ਪਿੰਡ ਮਾਜਰੀ ਦੇ ਨੇ ਜੀ, ਤਹਿਸੀਲ ਪੈਲ, ਜਿਹੜਾ ਆਪਣਾ ਅਮ, ਬੀਜਾ ਰੋਡ ਤੇ ਹੈ ਜੀ ਪਿੰਡ ਮਾਜਰੀ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਤੇ ਕੀ ਕਾਰਨ ਕੀ ਲੱਗਦਾ ਕਿ ਉਹ ਢਲਾਨ ਸੀ ਜਾਂ ਕੀ ਹੋਇਆ ਕੀ ਹੈ?
ਇਹ ਕਾਰਨ ਇਹ ਹੋਇਆ ਜੀ, ਪਹਿਲਾਂ ਟਰੈਕਟਰ ਉਧਰੋਂ ਚੜ੍ਹਦਾ ਸੀ ਤੇ ਟਰੈਕਟਰ ਸੀਗਾ ਫੋਰਡ, ਗੰਨਾ ਜ਼ਿਆਦੇ ਆ, ਛੋਟਾ ਫੋਰਡ ਸੀ, ਉਹ ਬੇਕੰਟਰੋਲ ਹੋ ਗਿਆ, ਰ- ਰੜਾਈ ਤੋਂ ਰੁੜਨ ਲੱਗੇ ਤੇ ਉਹ ਲੈਫਟ ਸਾਈਡ ਨੂੰ ਘੁੰਮ ਗਿਆ ਕਹਿੰਦਾ, ਮਗਰੋਂ ਟਰਾਲੀ ਨੇ ਧੱਕ ਮਾਰੀ ਤੇ ਰੱਸੇ ਟੁੱਟ ਗਏ। ਰੱਸੇ ਟੁੱਟਣ ਨਾਲ ਬੰਦੇ ਥੱਲੇ ਆ ਗਏ ਜੀ ਮੌਕੇ ਤੇ।
ਤੁਸੀਂ ਮੌਕੇ ਤੇ ਪਹੁੰਚ ਕੇ ਕਿੰਨੀ ਕੁ ਇੱਥੇ ਮੁਸ਼ੱਕਤ ਕਰਨੀ ਪੈਗੀ ਫਿਰ ਅ, ਤੁਹਾਨੂੰ ਇੱਥੇ?
ਬਹੁਤ ਕੋਸ਼ਿਸ਼ ਕੀਤੀ ਹੈ ਜੀ, ਨਾਲ ਪਬਲਿਕ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੈ। ਅਸੀਂ ਤਾਂ ਗੰਨੇ ਚੱਕ ਚੱਕ ਭਗਾ ਭਗਾ ਮਾਰੇ ਪਰੇ ਥੱਲੇ, ਉੱਪਰੋਂ ਪੁਲੀਆਂ ਉੱਪਰ ਚੜ੍ਹ ਗਏ ਸੀ ਮੁੰਡੇ ਇੱਕ ਦੋ ਤੇ ਕੱਢੇ ਨੇ, ਜਾਣੀ ਬਹੁਤ ਕੋਸ਼ਿਸ਼ ਕੀਤੀ ਹੈ ਜੀ, ਪਰ ਬਚੇ ਨਹੀਂ ਜੀ, ਡੈਥ ਹੋ ਗਈ ਵਿਚਾਰਿਆਂ ਦੀ ਦੋਨਾਂ ਦੀ।
ਸਮਾਣਾ ਦੇ ਨਾਲ ਲੱਗਦੇ ਪਿੰਡ ਦੁੱਲੜ ਸਕੂਲ ਦੇ ਬੱਚਿਆਂ ਨੇ ਦਰੀਆਂ ਵਿਛਾ ਕੇ ਸੜਕਾਂ ਤੇ ਕੀਤੀ ਪੜ੍ਹਾਈ। ਪੰਜਾਬ ਦੇ ਵਿੱਚ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਦੀਆਂ ਗੱਲਾਂ ਆਖਰਕਾਰ ਨਿਕਲੀਆਂ ਖੋਖਲੀਆਂ ਤੇ ਜ਼ਮੀਨੀ ਹਕੀਕਤ ਕੁਝ ਹੋਰ ਹੀ ਬਿਆਨ ਕਰਦੀ ਪਈ ਹੈ। ਸਕੂਲ ਦੇ ਵਿੱਚ ਪੜਨ ਵਾਲੇ ਵਿਦਿਆਰਥੀਆਂ ਦੇ ਲਈ ਸਿਰਫ ਇੱਕ ਹੀ ਅਧਿਆਪਕ ਹੈ ਤੇ ਨਾ ਸਕੂਲ ਦੇ ਵਿੱਚ ਚਪੜਾਸੀ ਹੈ, ਨਾ ਸੇਵਾਦਾਰ ਹੈ, ਨਾ ਕਲਰਕ ਹੈ, ਜਿਸ ਕਰਕੇ ਸਕੂਲ ਦੇ ਵਿੱਚ ਪਿੰਡ ਦੇ ਵਿੱਚ ਪੜਨ ਵਾਲੇ ਬੱਚਿਆਂ ਦੀ ਪੜ੍ਹਾਈ ਪ੍ਰਭਾਵਿਤ ਹੁੰਦੀ ਪਈ ਹੈ। ਤੇ ਇਸ ਮੁੱਦੇ ਨੂੰ ਲੈ ਕੇ ਪਿੰਡ ਵਾਸੀਆਂ ਦੇ ਵੱਲੋਂ ਸਿੱਖਿਆ ਵਿਭਾਗ ਦੇ ਮੋਹਾਲੀ ਤੱਕ ਦੇ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ ਗਿਆ ਤੇ ਜਿਸ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਹੁੰਦੀ ਹੈ ਤੇ ਅੱਜ ਮਜਬੂਰ ਹੋ ਕੇ ਪਿੰਡ ਵਾਸੀਆਂ ਦੇ ਵੱਲੋਂ ਸਕੂਲ ਦੇ ਮੁੱਖ ਗੇਟ ਨੂੰ ਜਿੰਦਾ ਲਗਾ ਦਿੱਤਾ ਗਿਆ ਤੇ ਵਿਦਿਆਰਥੀ ਸਕੂਲ ਦੇ ਬਾਹਰ ਬੈਠੇ ਦਰੀਆਂ ਤੇ। ਪਿੰਡ ਵਾਸੀਆਂ ਤੇ ਬੱਚਿਆਂ ਦੇ ਜੋ ਕਿ ਸਿੱਖਿਆ ਵਿਭਾਗ ਦੇ ਖਿਲਾਫ ਕਾਫੀ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ। ਪਿੰਡ ਵਾਸੀਆਂ ਦੇ ਵੱਲੋਂ ਆਖਿਆ ਗਿਆ ਕਿ ਇਸ ਸਕੂਲ ਦੀ ਹਾਲਤ ਦਾ ਸੁਧਾਰ ਕੀਤਾ ਜਾਵੇ ਤਾਂ ਜੋ ਬੱਚਿਆਂ ਨੂੰ ਚੰਗੀ ਸਿੱਖਿਆ ਪ੍ਰਾਪਤ ਹੋ ਸਕੇ।
ਹਾਂਜੀ ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮੁਖਤਿਆਰ ਸਿੰਘ ਹੈ ਜੀ।
ਮੁਖਤਿਆਰ ਸਿੰਘ ਜੀ, ਇਹ ਕੀ ਵਜ੍ਹਾ ਹੋਈ ਹੈ ਜਿਹੜੀ ਅੱਜ ਤੁਸੀਂ ਸਕੂਲ ਦੇ ਜਿੰਦੇ ਲਾ ਕੇ ਗੇਟ ਨੂੰ ਤੇ ਬੱਚੇ ਜਿਹੜੇ ਬਾਹਰ ਬੈਠ ਕੇ ਪੜ੍ਹ ਰਹੇ ਨੇ?
ਤਕਰੀਬਨ ਇੱਕ ਸਾਲ ਤੋਂ ਲਾ ਲਓ ਜੀ, ਜਦ ਤੋਂ ਇਹ ਨਵੀਂ ਕਲਾਸਾਂ ਸ਼ੁਰੂ ਹੋਈਆਂ ਨੇ, ਅਸੀਂ ਬੱਚਿਆਂ ਦੇ ਮਤਲਬ ਜਿਹੜੇ ਟੀਚਰ ਨੇ ਇਹਨਾਂ ਨਾਲ ਤਾਂ ਤਾਲਮੇਲ ਕਰਦੇ ਹੀ ਸੀਗੇ ਵੀ ਇੱਕ ਇੱਕ ਟੀਚਰ ਹੈ ਇੱਥੇ, ਪਰ ਜਦੋਂ ਅਸੀਂ ਬਾਹਰ ਜਾ ਕੇ ਪਟਿਆਲੇ ਜਾਂ ਸਮਾਣੇ, ਚੰਡੀਗੜ੍ਹ ਜਾ ਕੇ ਗੱਲ ਕਰਨੀ, ਸਾਡੇ ਨਾਲ ਕੋਈ ਤਾਲਮੇਲ ਕਰਦਾ ਹੀ ਨਹੀਂ ਸੀਗਾ ਜੀ।
ਹੂੰ ਹੂੰ ਹੂੰ
ਅਸੀਂ ਪਟਿਆਲੇ ਗਏ ਤਾਂ ਮੈਡਮ, ਜਦੋਂ ਅਸੀਂ ਗਏ ਮਿਲਣ ਵਾਸਤੇ, ਮੈਡਮ ਦਫ਼ਤਰ 'ਚ ਆ ਕੇ ਹੀ ਨਹੀਂ ਵੜੀ।
ਹੂੰ
ਉਹ ਕਹਿੰਦੀ ਵੀ ਅੱਜ ਕੋਈ ਵਿਜ਼ਿਟ ਰੱਖਿਆ ਹੋਇਆ, ਮੈਂ ਤੁਹਾਨੂੰ ਪਟਿਆਲੇ ਕਿਹੜੀ ਡੀ ਪਤਾ ਡੀਓ ਦਫ਼ਤਰ 'ਚ ਗਏ ਸੀ।
ਕਿਹਦੇ ਕੋਲ ਗਏ ਸੀ ਤੁਸੀਂ ਪਟਿਆਲੇ? ਬੀਓ ਦਫ਼ਤਰ 'ਚ ਗਏ ਸੀ। ਠੀਕ ਹੈ।
ਉਹ ਮੈਡਮ ਕਹਿੰਦੀ ਵੀ ਸਾਡਾ ਜੇ ਇੱਥੇ ਵਿਜ਼ਿਟ ਰੱਖਿਆ, ਅਸੀਂ ਸਾਰਾ ਦਿਨ ਉੱਥੇ ਬੈਠ ਕੇ ਆ ਗਏ।
ਹੂੰ
ਤੇ ਉਹਨਾਂ ਨੇ ਫੋਨ ਕੀਤਾ ਇੱਥੇ ਸਮਾਣੇ, ਸਮਾਣੇ ਪਤਾ ਨਹੀਂ ਕਿਹਦੇ ਕੋਲ ਕੀਤਾ, ਉਹ ਬੀਪੀਓ ਕੋਲੇ, ਤਾਂ ਉੱਥੇ ਟਾਵਰ ਤੇ ਡਿਊਟੀ ਲੱਗੀ ਹੋਈ ਸੀਗੀ, ਅਸੀਂ ਉੱਥੇ ਜਾ ਕੇ ਮਿਲੇ।
ਬੀਪੀਓ ਲਵੇ, ਉਹ ਬੀਪੀਓ ਸਾਹਿਬ ਦੀ ਡਿਊਟੀ ਲਾਈ ਆ ਉਸੇ ਟਾਵਰ ਤੇ ਜੀ।
ਫਿਰ ਸਕੂਲ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਹਫ਼ਤੇ ਬਾਅਦ ਟੀਚਰ ਬਦਲਣ ਦਾ ਸਾਨੂੰ ਇੱਕ ਟੀਚਰ ਦਿੱਤਾ।
ਹੂੰ ਹੂੰ
ਉਹ ਵੀ ਟੀਚਰ ਸਾਡਾ ਨਹੀਂ ਆਉਂਦਾ ਹੈਗਾ, ਕਈ ਵਾਰੀ ਆ ਜਾਂਦਾ, ਕਈ ਵਾਰੀ ਹਫ਼ਤਾ ਹਫ਼ਤਾ ਆਉਂਦੇ ਵੀ ਨਹੀਂ ਹੈਗੇ, ਕਿਉਂ ਉਹਨਾਂ ਕੋਲ ਵੀ ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈਗੇ।
ਹੂੰ ਹੂੰ ਹੂੰ
ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਆਹ ਗਰੀਬ ਬੱਚਿਆਂ ਦੇ, ਲੋਕਾਂ ਦੇ, ਸਾਡੇ ਕਿਸਾਨ ਵੀਰਾਂ ਦੇ, ਗਰੀਬ ਤਬਕੇ ਦੇ ਬੱਚੇ ਸਕੂਲ 'ਚ ਪੜ੍ਹਦੇ ਨੇ, ਇਹ ਸਰਕ ਪ੍ਰਾਈਵੇਟ ਸਕੂਲਾਂ ਦੇ ਵਿੱਚ ਜ਼ਿਆਦਾ ਫੀਸਾਂ ਦੇ ਕੇ ਨਹੀਂ ਪੜ੍ਹਾ ਸਕਦੇ।
ਹੂੰ
ਇਸ ਕਰਕੇ ਵੀ ਸਾਡੇ ਸਕੂਲਾਂ ਦੇ ਵਿੱਚ ਟੀਚਰ ਕਮ ਤੋਂ ਕਮ ਜੇ ਪੰਜ ਕਲਾਸਾਂ ਨੇ ਟੀਚਰ ਸਕੂਲ ਦੇ ਵਿੱਚ, ਪੰਜ ਕਲਾਸਾਂ ਨੇ ਤਾਂ ਪੰਜ ਟੀਚਰ ਤਾਂ ਪੱਕੇ ਹੋਣੇ ਚਾਹੀਦੇ ਨੇ। ਇਸ ਕਰਕੇ ਹਰ ਇੱਕ ਕਲਾਸ ਨੂੰ ਹਰ ਇੱਕ ਟੀਚਰ ਪੜ੍ਹਾ ਸਕੇ।
ਮਾਸਟਰ ਜੀ, ਕੀ ਨਾਮ ਹੈ ਤੁਹਾਡਾ?
ਬਲਿੰਦਰ ਸਿੰਘ ਹੈ ਜੀ।
ਬਲਵਿੰਦਰ ਜੀ, ਇਹ ਤੁਸੀਂ ਕਿੰਨੇ ਟਾਈਮ ਤੋਂ ਉਰੇ ਸਕੂਲ ਦੇ ਵਿੱਚ ਪੜ੍ਹਾ ਰਹੇ ਹੋ?
ਚਾਰ ਮਹੀਨੇ ਹੋ ਗਏ ਜੀ।
ਚਾਰ ਮਹੀਨੇ ਤੋਂ ਪੜ੍ਹਾ ਰਹੇ ਹੋ। ਤੁਸੀਂ ਜਾ ਕੇ ਉੱਪਰ ਆਪਣੇ ਜਿਹੜੇ ਸੀਨੀਅਰ ਨੇ ਕਿਸੇ ਨੂੰ ਨਹੀਂ ਦੱਸਿਆ ਵੀ ਵੀ ਇੱਥੇ ਵੀ ਅਸੀਂ ਮੈਂ ਇੱਕੋ ਹੀ ਟੀਚਰ ਹਾਂ?
ਪਤਾ ਹੀ ਹੁੰਦਾ ਜੀ।
ਨਹੀਂ ਪਤਾ ਹੁੰਦਾ, ਲੇਕਿਨ ਤੁਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਸੀ ਇਹ ਮਸਲਾ?
ਇਹ ਪੰਜਾਬ ਦਾ ਹੁੰਦਾ ਹੀ ਹੈ ਵੀ ਕਿੰਨੀ ਪੋਸਟ ਹੈ, ਇਹਨੇ ਕਿੰਨੀ ਪੋਸਟ ਭਰੀ ਹੋਈ ਹੈ।
ਹੂੰ ਨਹੀਂ, ਹੁਣ ਤੁਹਾਨੂੰ ਲੱਗਦਾ ਨਹੀਂ ਵੀ ਬੱਚੇ ਅੱਜ ਸੜਕਾਂ ਦੇ ਬਾਹਰ ਬੈਠ ਕੇ ਪੜ੍ਹ ਰਹੇ ਨੇ, ਵੀ ਨੰਨੇ ਮੁੰਨੇ ਬੱਚੇ, ਜੇ ਕਿਸੇ ਨੂੰ ਕੋਈ ਠੰਡ ਦੇ ਵਿੱਚ ਕੁਝ ਹੋ ਜੇ?
ਵੇਖੋ ਜੀ, ਅਸੀਂ ਤਾਂ ਪੜ੍ਹਾਉਣ ਲਈ ਤਿਆਰ ਹਾਂ, ਅਸੀਂ ਤਾਂ ਬੈਠੇ ਹਾਂ।
ਨਹੀਂ, ਤੁਸੀਂ ਤਾਂ ਤਿਆਰ ਹੋ, ਲੇਕਿਨ ਇੰਨੇ ਬੱਚਿਆਂ ਨੂੰ, ਸੌ ਬੱਚਿਆਂ ਨੂੰ ਤੁਸੀਂ ਕਿਵੇਂ ਪੜ੍ਹਾਓਗੇ ਇਕੱਲੇ?
ਦੇਖੋ, ਇਹ ਤਾਂ ਅਸੀਂ ਜਿਹੜੀ ਡਿਊਟੀ ਅਸੀਂ ਨਿਭਾ ਰਹੇ ਹਾਂ, ਟੀਚਰ ਤਾਂ ਸਾਡੇ ਹੱਥ 'ਚ ਨਹੀਂ ਨਿਆਣੇ।
ਹੂੰ।
ਸੋ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਪੰਜਾਬ ਦੇ ਮੌਸਮ ਦੀ ਕਿ ਮੌਸਮ ਵਿਭਾਗ ਅਨੁਸਾਰ ਇੱਕ ਪਾਸੇ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਪ੍ਰਗਟ ਕੀਤੀ ਗਈ ਹੈ ਤੇ ਦੂਜੇ ਪਾਸੇ ਘੱਟੋ ਘੱਟ ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਵੇਖਣ ਨੂੰ ਮਿਲ ਸਕਦਾ ਹੈ। ਮੌਸਮ ਵਿਭਾਗ ਦੇ ਅਨੁਸਾਰ ਕੱਲ ਸ਼ੁੱਕਰਵਾਰ ਤੋਂ ਇੱਕ ਨਵਾਂ ਪੱਛਮੀ ਗੜਬੜ ਸਰਗਰਮ ਹੋ ਜਾਵੇਗਾ ਤੇ ਇਸ ਨਾਲ ਹੀ ਹਰਿਆਣਾ ਦੀ ਸਰਹੱਦ ਤੇ ਚੱਕਰਵਾਤੀ ਹਵਾਵਾਂ ਦਾ ਇੱਕ ਖੇਤਰ ਦੇਖਿਆ ਜਾ ਸਕਦਾ ਹੈ ਤੇ ਜਿਸ ਕਾਰਨ ਪੰਜਾਬ ਦੇ ਜ਼ਿਲ੍ਹੇ ਕੱਲ ਤੋਂ ਹੀ ਬੱਦਲਵਾਈ ਵਾਲੇ ਬਣ ਜਾਵਣਗੇ ਤੇ ਜਿਸ ਕਾਰਨ ਜਿੱਥੇ ਘੱਟੋ ਘੱਟ ਤਾਪਮਾਨ ਦੋ ਪੁਆਇੰਟ ਨੌਂ ਡਿਗਰੀ ਜੋ ਕਿ ਡਿੱਗ ਜਾਵੇਗਾ, ਦੋ ਪੁਆਇੰਟ ਨੌਂ ਡਿਗਰੀ ਦੀ ਗਿਰਾਵਟ ਤਾਪਮਾਨ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਉੱਥੇ ਹੀ ਵੱਧ ਤੋਂ ਵੱਧ ਤਾਪਮਾਨ ਜ਼ੀਰੋ ਪੁਆਇੰਟ ਪੰਜ ਡਿਗਰੀ ਘਟ ਜਾਵੇਗਾ ਤੇ ਮੌਸਮ ਵਿਭਾਗ ਦੇ ਮਾਹਰਾਂ ਅਨੁਸਾਰ ਆਉਣ ਵਾਲੇ ਦਿਨਾਂ ਦੇ ਵਿੱਚ ਘੱਟੋ ਘੱਟ ਤਾਪਮਾਨ ਤਿੰਨ ਡਿਗਰੀ ਤੱਕ ਡਿੱਗ ਸਕਦਾ ਹੈ ਤੇ ਉਸ ਤੋਂ ਬਾਅਦ ਤਾਪਮਾਨ ਵਿੱਚ ਬਹੁਤ ਜ਼ਿਆਦਾ ਬਦਲਾਅ ਨਹੀਂ ਆਵੇਗਾ। ਕੱਲ ਸਰਗਰਮ ਹੋਏ ਪੱਛਮੀ ਗੜਬੜ ਤੋਂ ਬਾਅਦ ਜੋ ਕਿ ਹੋਰ ਨਵੇਂ ਪੱਛਮੀ ਗੜਬੜ ਦੇ ਸਰਗਰਮ ਹੋਣ ਦੀਆਂ ਉਮੀਦਾਂ ਵੀ ਜਤਾਈਆਂ ਜਾ ਰਹੀਆਂ ਨੇ ਤੇ ਉਨੱਤੀ ਜਨਵਰੀ ਨੂੰ ਸਰਗਰਮ ਹੋਏ ਪੱਛਮ ਗੜਬੜ ਕਾਰਨ ਜੋ ਕਿ ਇਕੱਤੀ ਜਨਵਰੀ ਨੂੰ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਇੰਨਾ ਹੀ। ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ ਜੁੜੇ ਰਹੋ seven seas TV Australia ਦੇ ਨਾਲ। ਧੰਨਵਾਦ।